ਐਮਐਲਏ ਸਾਹਿਬਾਨ ਰਾਜਾ ਗਿੱਲ ਜੀ, ਸਾਡੇ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਲੋਕ ਸਭਾ ਦੇ ਹੁਸ਼ਿਆਰਪੁਰ ਤੋਂ ਐਮਪੀ ਡਾਕਟਰ ਚੱਬੇਵਾਲ ਸਾਹਿਬ, ਮੇਰੇ ਕੈਬਨਿਟ ਦੇ ਸਾਥੀ ਸ਼ਾਮ ਚੁਰਾਸੀ ਤੋਂ ਐਮਐਲਏ ਡਾਕਟਰ ਰਵਜੋਤ ਜੀ, ਸਰਪੰਚ ਸਾਹਿਬ ਬੈਠੇ ਆ, ਸਾਰਾ ਪ੍ਰਸ਼ਾਸਨ, ਪੰਚਾਇਤਾਂ, ਜਲਾਲਪੁਰ ਪਿੰਡ ਦੇ ਪਤਵੰਤੇ ਸੱਜਣ, ਮਾਵਾਂ ਭੈਣਾਂ, ਬਹੁਤ ਬਹੁਤ ਧੰਨਵਾਦ ਤੁਹਾਡਾ, ਗਰਮੀ ਦੇ ਬਾਵਜੂਦ ਇੱਥੇ ਪਹੁੰਚੇ ਹੋ। ਮੈਨੂੰ ਲੱਗਦਾ ਹੈ ਜਿੰਨਾ ਕੁਛ ਰਵੀ ਨੇ ਜਾਂ ਜਿਹੜੇ ਸਾਥੀ ਸਰਪੰਚ ਸਾਹਿਬ ਨੇ ਉਹਨਾਂ ਨੇ ਬੋਲਤਾ, ਮੈਨੂੰ ਹੁਣ ਕੁਝ ਬੋਲਣ ਦੀ ਲੋੜ ਨਹੀਂ ਰਹਿ ਗਈ, ਕਿਉਂਕਿ ਜਿਸ ਤਨ ਲਾਗੇ ਸੋ ਤਨ ਜਾਣੇ। ਉਹਨਾਂ ਨੇ ਆਪਣੇ ਪਿੰਡੇ ਤੇ ਹੰਢਾਈਆਂ ਹੋਈਆਂ ਇਹ ਚੀਜ਼ਾਂ, ਉਹਨਾਂ ਦੀਆਂ ਮਾਵਾਂ, ਉਹਨਾਂ ਦੀਆਂ ਜਿਹੜੀਆਂ ਜੀਵਨ ਸਾਥਣਾਂ, ਉਹਨਾਂ ਦੇ ਚਿਹਰੇ ਤੋਂ ਖੁਸ਼ੀ ਸਹਿਜੇ ਦੇਖੀ ਜਾ ਸਕਦੀ ਸੀ ਕਿ ਸਾਡਾ ਪਰਿਵਾਰ ਬਚ ਗਿਆ, ਸਾਡੇ ਚੁੱਲ੍ਹੇ 'ਚ ਅੱਗ ਬਚ ਗਈ। ਹਜੇ ਬਹੁਤ ਸਾਰੇ ਚੁੱਲ੍ਹੇ ਇਹੋ ਜਿਹੇ ਨੇ ਜਿਹੜੇ ਬਚਾਉਣ ਵਾਲੇ ਨੇ। ਆਪਾਂ ਨੂੰ ਕੋਸ਼ਿਸ਼ਾਂ ਕਰਨੀਆਂ ਪੈਣਗੀਆਂ, ਆਪਾਂ ਢਿੱਲੇ ਨਹੀਂ ਪੈ ਸਕਦੇ, ਸੁਸਤ ਨਹੀਂ ਹੋ ਸਕਦੇ। ਸੋ ਮੈਂ ਇਹੀ ਬੇਨਤੀ ਕਰੂੰਗਾ ਕਿ ਪੁਰਾਣੀਆਂ ਸਰਕਾਰਾਂ ਨੇ ਸਾਨੂੰ ਵਿਰਸੇ 'ਚ ਆਹੀ ਦਿੱਤਾ ਬਸ। ਉਹ ਆਪਦੇ ਤਾਂ ਪੈਸੇ ਪੂਸੇ ਕਮਾ ਗਏ ਹੋਣਗੇ, ਪੈਸੇ ਕੰਮ ਨਹੀਂ ਆਉਣੇ। ਵੈਸੇ ਮੈਂ ਤੁਹਾਨੂੰ ਦੱਸ ਦਿੰਦਾ, ਚੋਰੀ ਦਾ ਪੁੱਤ ਕਦੇ ਗੱਭਰੂ ਨਹੀਂ ਹੁੰਦਾ। ਉਹ ਪੈਸੇ ਕੰਮ ਨਹੀਂ ਆਉਣੇ ਜਿਹੜੇ ਪਾਪ ਦੀ ਕਮਾਈ ਹੈ ਨਾ, ਉਹ ਕਿਤੇ ਨਾ ਕਿਤੇ ਸਵਰਗ ਨਰਕ ਇੱਥੇ ਹੀ ਨੇ, ਇੱਥੇ ਹੀ ਲੱਗ ਜਾਣਗੇ। ਹੁਣ ਉਹ ਜੇਲ੍ਹਾਂ ਦੀਆਂ ਕਈ ਜੇਲ੍ਹਾਂ 'ਚ ਨੇ, ਕਈ ਜ਼ਮਾਨਤਾਂ ਤੇ ਨੇ, ਕਦੇ ਵੀ ਜੇਲ੍ਹ ਹੋ ਸਕਦੀ ਹੈ। ਸੋ ਖਾਣੀਆਂ ਉਹੀ ਦੋ ਰੋਟੀਆਂ ਨੇ, ਜੇਲ੍ਹ ਵਾਲੀ 'ਚ ਨੂਣ ਮਿਰਚ ਵੀ ਨਹੀਂ ਹੁੰਦਾ, ਘਰ ਵਾਲੀ ਜੇ ਕੋਈ ਖਾ ਲਓਗੇ ਤਾਂ ਉਹ 'ਚ ਨੂਣ ਮਿਰਚ ਮਰਜ਼ੀ ਦਾ ਪਾ ਸਕਦੇ ਹੋ। ਸੋ ਇਹੀ ਗੱਲ ਕਹੂੰਗਾ ਮੈਂ ਤਾਂ ਕਿ ਜੋ ਤੁਸੀਂ ਪਿੰਡ ਜਲਾਲਪੁਰ ਵਾਲਿਆਂ ਨੇ ਇੱਕ ਬੀੜਾ ਚੁੱਕਿਆ ਕਿ ਯਾਰ ਇਹ ਕੰਮ ਠੀਕ ਕਰਨਾ ਬਸ। ਤੁਹਾਡੇ ਆਪਣੇ ਪਿੰਡ ਦੇ ਮੁੰਡੇ ਬਹੁਤ ਪ੍ਰਭਾਵਿਤ ਹੋ ਗਏ ਸੀਗੇ ਉਹਨਾਂ ਗੱਲਾਂ ਤੋਂ, ਪਰ ਉਹ ਵਾਪਸ ਆ ਗਏ। ਉਹਨਾਂ ਨੇ ਆਪ ਦੱਸਿਆ ਵਾਪਸ ਆਉਣ ਦੇ ਤਰੀਕੇ। ਮੈਨੂੰ ਲੱਗਦਾ ਸਭ ਤੋਂ ਬੈਸਟ ਕੋਚ ਤੁਹਾਡੇ ਉਹੀ ਹੋ ਸਕਦੇ ਨੇ। ਜੇ ਕੋਈ ਹੋਰ ਵੀ ਰਹਿੰਦਾ, ਰੀਹੈਬ ਸੈਂਟਰ 'ਚ ਲੈ ਜਾਓ, ਓਟ ਕਲੀਨਿਕ 'ਚ ਲੈ ਜਾਓ, ਸਰਕਾਰ ਪੂਰੀ ਹੈਲਪ ਕਰੂਗੀ। ਸਰਕਾਰ ਆਪਣੇ ਵੱਲੋਂ ਸੱਚੇ ਦਿਲੋਂ ਲੱਗੀ ਹੋਈ ਹੈ ਕਿ ਅਸੀਂ ਪੰਜਾਬ ਤੋਂ ਇਹ ਕਲੰਕ ਜਿਹੜਾ ਮੱਥੇ ਤੇ ਲੱਗ ਗਿਆ ਇਹਨੂੰ ਪੂੰਝ ਕੇ ਹਟਣਾ, ਪੰਜਾਬ ਨੂੰ ਦੁਬਾਰਾ ਕਬੱਡੀਆਂ ਵਾਲਾ, ਪੰਜਾਬ ਨੂੰ ਦੁਬਾਰਾ ਕੁਸ਼ਤੀਆਂ ਵਾਲਾ, ਦੰਗਲਾਂ ਵਾਲਾ, ਪੰਜਾਬ ਨੂੰ ਦੁਬਾਰਾ ਫੌਜ ਦੇ ਕਰਨੈਲਾਂ ਜਰਨੈਲਾਂ ਵਾਲਾ ਤੇ ਗਿੱਧਿਆਂ ਭੰਗੜਿਆਂ ਵਾਲਾ ਪੰਜਾਬ ਬਣਾਉਣਾ। ਔਰ ਬਣ ਜਾਊਗਾ, ਛੇਤੀ ਬਣ ਜਾਊਗਾ।
ਕੋਈ ਬਹੁਤੀ ਦੇਰ ਨਹੀਂ ਲੱਗਣੀ। ਜਦੋਂ ਪੰਜਾਬੀ ਇਹ ਧਾਰ ਲੈਣ ਕਿ ਆਹ ਕੰਮ ਕਰਨਾ ਤਾਂ ਕਰਨਾ ਬਸ। ਸੋ ਪੰਜਾਬ ਦੀ ਜਵਾਨੀ, ਪੰਜਾਬ ਦਾ ਪਾਣੀ, ਪੰਜਾਬ ਨੂੰ ਰੋਜ਼ਗਾਰ, ਪੰਜਾਬ ਨੂੰ ਇੰਡਸਟਰੀ, ਸਾਰਾ ਕੁਝ ਦੇਣਾ। ਸੋ ਹੁਸ਼ਿਆਰਪੁਰ ਜ਼ਿਲ੍ਹਾ ਪੜ੍ਹੇ ਲਿਖੇ ਲੋਕਾਂ ਦਾ ਜ਼ਿਲ੍ਹਾ। ਸਭ ਤੋਂ ਪਹਿਲਾਂ ਜਦੋਂ ਪਾਰਟੀਸ਼ਨ ਹੋਈ ਸੀ ਤਾਂ ਪੰਜਾਬ ਯੂਨੀਵਰਸਿਟੀ ਹੁਸ਼ਿਆਰਪੁਰ ਆਈ ਸੀ ਪਹਿਲਾਂ, ਫਿਰ ਉਹ ਤੋਂ ਬਾਅਦ ਚੰਡੀਗੜ੍ਹ ਗਈ। ਹੁਸ਼ਿਆਰਪੁਰ ਰਾਜਧਾਨੀ ਸੀ ਲਗਭਗ ਸਾਡੀ। ਸੋ ਅੱਜ ਵੀ ਅਸੀਂ ਹੁਸ਼ਿਆਰਪੁਰ ਨੂੰ ਕਦੇ ਕੋਈ ਕਿਸੇ ਕਿਸਮ ਦਾ ਕੋਈ ਵਿਤਕਰਾ ਜਾਂ ਕੋਈ, ਸਾਰੇ ਹੀ ਐਮ ਐਲ ਏ ਤੁਸੀਂ ਹੁਸ਼ਿਆਰਪੁਰ ਤੋਂ, ਟਾਂਡੇ ਤੋਂ, ਦਸੂਏ ਤੋਂ, ਸਾਡੇ ਕੋਲੇ ਹੁਸ਼ਿਆਰਪੁਰ ਤੋਂ, ਹੈ ਨਾ, ਆਪਣਾ ਚੱਬੇਵਾਲ ਤੋਂ, ਗੜ੍ਹ ਸ਼ੰਕਰ ਤੋਂ, ਬਲਾਚੌਰ ਤੋਂ, ਆਲੇ ਦੁਆਲੇ ਸਾਰਾ ਇਲਾਕਾ ਤੁਸੀਂ ਆਪਣੇ ਪ੍ਰਤੀਨਿਧੀ ਨਾਲ ਭਰ ਰੱਖਿਆ। ਹੁਣ ਮੈਂ ਕਿਹਦੀ ਕਿਹਦੀ ਮੋੜੂੰਗਾ ਫਿਰ? ਸੋ ਜਦੋਂ ਵੀ ਆਉਣਗੇ ਕਿਸੇ ਵੀ ਕੰਮ ਵਾਸਤੇ, ਸਰਪੰਚ ਸਾਹਿਬ ਨੇ ਦੋ ਤਿੰਨ ਗੱਲਾਂ ਕਹੀਆਂ। ਸਰਪੰਚ ਸਾਹਿਬ, ਤੁਸੀਂ ਬਿਲਕੁਲ ਫਿਕਰ ਨਾ ਕਰੋ, ਪੈਸੇ ਦੀ ਕੋਈ ਘਾਟ ਨਹੀਂ। ਤੁਸੀਂ ਬਸ ਪ੍ਰੈਜੈਂਟੇਸ਼ਨ ਬਣਾ ਕੇ ਦਿਓ, ਖੇਡ ਦਾ ਗਰਾਊਂਡ ਕਿੱਥੇ ਚਾਹੀਦਾ, ਟੋਬੇ ਨੂੰ ਕਿਵੇਂ ਠੀਕ ਕਰਨਾ, ਲਿੰਕ ਰੋਡਾਂ ਕਿਵੇਂ ਠੀਕ ਕਰਨੀਆਂ ਨੇ। ਤੁਸੀਂ ਤੁਸੀਂ ਇਹਨੂੰ ਮੰਗ ਪੱਤਰ ਨਾ ਕਹੋ, ਤੁਸੀਂ ਇਹਨੂੰ ਹੱਕ ਪੱਤਰ ਕਹੋ। ਤੁਸੀਂ ਐਡਾ ਵੱਡਾ ਕੰਮ ਕਰਤਾ ਕਿ ਪਿੰਡ ਦੇ ਵਿੱਚੋਂ ਨਸ਼ਾ ਮੁਕਤ ਕਰਤਾ ਆਲਮੋਸਟ ਸਾਰਾ ਪਿੰਡ, ਤੇ ਅਸੀਂ ਤੁਹਾਨੂੰ ਪੰਜ, ਦਸ, ਪੰਦਰਾਂ ਲੱਖ ਰੁਪਏ ਪਿੱਛੇ ਰੋਕਾਂਗੇ? ਬਿਲਕੁਲ ਸਕੂਲ 'ਚ ਕਮਰੇ ਪਾਉਣੇ ਆ, ਲਾਇਬ੍ਰੇਰੀ ਲੈਣੀ ਹੈ, ਮੁਹੱਲਾ ਕਲੀਨਿਕ ਲੈਣਾ, ਜੋ ਤੁਸੀਂ ਕਹੋਗੇ ਤੁਹਾਨੂੰ ਮਿਲ ਜੂਗਾ। ਸੋ ਹੋਰ ਪਿੰਡਾਂ ਨੂੰ ਵੀ ਦੱਸੋ ਵੀ ਸਾਨੂੰ ਤਾਂ ਮਿਲਿਆ ਭਾਈ, ਅਸੀਂ ਆਹ ਕੰਮ ਕੀਤਾ ਪਹਿਲਾਂ। ਇਦੋਂ ਪਹਿਲਾਂ ਤੁਹਾਡੇ ਪਿੰਡ ਕਦੇ ਮੁੱਖ ਮੰਤਰੀ ਆਇਆ? ਕੋਈ ਕਿਸੇ ਬਜ਼ੁਰਗ ਬੈਠੇ ਨੇ, ਕੋਈ ਪੁਰਾਣੀ ਯਾਦ ਹੋਵੇ ਕੋਈ ਸੰਤਾਲੀ ਸੰਤੂਲੀ ਵੇਲੇ ਦੀ? ਨਾ ਜੀ, ਉਹ ਕਿੱਥੇ ਆਉਂਦੇ ਜੀ, ਉਹ ਨਹੀਂ ਆਉਂਦੇ ਜੀ। ਉਹ ਤਾਂ ਜੇ ਬਾਅਦ ਚ ਵੀ ਬਣਾ ਲਓਗੇ ਉਹ ਤਾਂ ਵੀ ਨਹੀਂ ਆਉਂਦੇ। ਉਹਨਾਂ ਨੂੰ ਪਿੰਡਾਂ ਦਾ ਪਤਾ ਹੀ ਨਹੀਂ ਪਿੰਡ ਕਿਆ ਹੋਤਾ ਹੈ। ये पिंड होता है, कुछ लोग रहते हैं वहां, गरीब लोग रहते हैं, उनको यहीं बुला लो बस, ਆਪ ਨਹੀਂ ਜਾਣਾ ਉਹਨਾਂ ਕੋਲੇ। ਸੋ ਰਾਜੇ ਸੀ, ਇੱਕ ਰਾਜਿਆਂ ਵਰਗੇ ਸੀ, ਉਹਨਾਂ ਨੂੰ ਕੀ ਪਤਾ ਹੈ ਕਿ ਮੋਗੇ ਦਾ ਮਤਲਬ ਕੀ ਹੈ। ਹੁਣ ਪਿੱਛੋਂ ਬੋਲੇ ਭਰਾ ਮੇਰੇ ਕਿ ਕਿਲੋ ਕਿਲੋਮੀਟਰ ਤੇ ਮੋਗਾ ਲੱਗ ਗਿਆ। ਤੁਸੀਂ ਬਾਦਲ ਨੂੰ ਪੁੱਛ ਕੇ ਦੇਖੋ, ਸੁਖਬੀਰ ਨੂੰ, ਮੋਗਾ ਕੀ ਹੁੰਦਾ। ਜਿਨ੍ਹਾਂ ਦੇ ਘਰੇ, ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਖਤਮ ਹੁੰਦੀਆਂ ਹੁਣ, ਉਹਨਾਂ ਨੂੰ ਮੋਗਿਆਂ ਦਾ ਕੀ ਪਤਾ ਜੀ।
ਜਿਨ੍ਹਾਂ ਦੀਆਂ ਟੂਟੀਆਂ ਸੋਨੇ ਦੀਆਂ ਹੋਣ, ਉਹਨਾਂ ਨੂੰ ਪਾਣੀ ਦੀ ਕੀਮਤ ਦਾ ਕੀ ਪਤਾ ਜੀ। ਇਹ ਤਾਂ ਫਿਰ ਜਿਹੜੇ ਸਾਡੇ ਵਰਗੇ ਕਹੀਆਂ ਲੈ ਕੇ ਨੱਕੇ ਤੇ ਜਾਂਦੇ ਰਹੇ ਆ, ਸਾਹਮਣੇ ਵਾਲਾ ਗੰਡਾਸਾ ਲੈ ਕੇ ਆਉਂਦਾ ਰਿਹਾ ਵੀ ਦੋ ਮਿੰਟ ਵੱਧ ਹੋ ਗਏ ਗਰਦਨ ਲਾਹ ਦੂੰਗਾ, ਤੇ ਉਹਨਾਂ ਨੂੰ ਪਤਾ ਹੋ ਸਕਦਾ ਨਾ ਪਾਣੀ ਦੀ ਕੀਮਤ ਕੀ ਹੁੰਦੀ ਹੈ। ਤਾਂ ਹੀ ਉਹ ਨੰਗਲ ਮੈਨੂੰ ਤਿੰਨ ਚਾਰ ਵਾਰੀ ਜਾਣਾ ਪੈ ਗਿਆ। ਪਾਣੀ ਵਾਸਤੇ ਧੱਕਾ ਸਾਡੇ ਨਾਲ ਕੋਈ ਕਰੂਗਾ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਲੀਗਲੀ ਵੀ ਲੜਾਂਗੇ, ਸੜਕਾਂ ਤੇ ਵੀ ਲੜਾਂਗੇ। ਪਾਣੀ ਨਹੀਂ ਪੰਜਾਬ ਦਾ ਜਾਣ ਦੇਣਾ। ਚੱਕ ਦਿਆਂਗੇ ਜੀ। ਹਾਂਜੀ, ਉਹ ਫੱਟੇ ਹੀ ਚੱਕਣ ਨੂੰ ਫਿਰਦੇ ਆ, ਉਹ ਅਸਲ 'ਚ ਫੱਟੇ ਚੱਕਣ ਆਉਂਦੇ ਹੁੰਦੇ ਆ, ਮੈਂ ਫੱਟੇ ਥੱਲੇ ਕਰਨ ਜਾਂਦਾ ਹੁੰਦਾ। ਉਹ ਫੱਟੇ ਨਾ ਕਹਿ ਦੀ ਕਿ ਵੀ ਉਹ ਚੱਕ ਦੋ, ਉਹ ਇੱਧਰਲੇ ਪਾਸੇ ਨੂੰ ਚੱਕ, ਇੱਧਰਲੇ ਪਾਸੇ ਨੂੰ। ਉਹ ਫੱਟੇ ਥੱਲੇ ਰਹਿਣਗੇ, ਪਰ ਪੰਜਾਬ ਦੀ ਚੜ੍ਹਦੀ ਕਲਾ ਵਾਲੇ ਫੱਟੇ ਜ਼ਰੂਰ ਚੱਕ ਦਿਆਂਗੇ ਆਪਾਂ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ, ਖਾਸ ਤੌਰ ਤੇ ਮਾਵਾਂ ਭੈਣਾਂ ਦਾ ਇੰਨੀ ਭਾਰੀ ਗਿਣਤੀ ਚ ਆਉਣਾ, ਕਿਉਂਕਿ ਨਸ਼ਾ ਭਾਵੇਂ ਪਤੀ ਕਰਦਾ ਹੋਵੇ, ਭਾਵੇਂ ਭਰਾ, ਭਾਵੇਂ ਬਾਪੂ, ਸਭ ਤੋਂ ਵੱਧ ਦੁਖੀ ਤਬਕਾ ਤਾਂ ਲੇਡੀਜ਼ ਵਾਲਾ ਹੀ ਹੁੰਦਾ, ਕਿਉਂਕਿ ਉਹਨਾਂ ਨੂੰ ਚੁੱਲ੍ਹੇ ਦਾ ਪਤਾ ਹੁੰਦਾ ਕਿ ਚੁੱਲ੍ਹਾ ਹੁਣ ਖਤਮ ਹੋਊਗਾ, ਚੁੱਲ੍ਹੇ ਤੋਂ ਸਬਜ਼ੀਆਂ ਘਟਣਗੀਆਂ, ਚੁੱਲ੍ਹੇ ਚੋਂ ਨਮਕ ਮਿਰਚ ਖਤਮ ਹੋਊਗਾ, ਘਰ ਬਰਬਾਦ ਹੋਊਗਾ। ਉਹ ਜ਼ਿਆਦਾ ਚਿੰਤਤ ਹੁੰਦੀਆਂ ਨੇ, ਇਸੇ ਕਰਕੇ ਉਹ ਜ਼ਿਆਦਾ ਗਿਣਤੀ 'ਚ ਆ ਰਹੀਆਂ ਨੇ। ਕੱਲ੍ਹ ਦੇ ਅਸੀਂ ਉਹਨਾਂ ਪਿੰਡਾਂ 'ਚ ਹੀ ਘੁੰਮ ਰਹੇ ਹਾਂ। ਕੱਲ੍ਹ ਲੰਗੜੋਆ ਪਿੰਡ ਗਏ ਸੀ, ਨਵਾਂ ਸ਼ਹਿਰ ਕੋਲੇ ਲੰਗੜੋਆ ਪਿੰਡ ਹੈ, ਤੇ ਬਾਅਦ 'ਚ ਲਖਨਪਾਲ, ਧਨੀ ਪਿੰਡ, ਸਮਰਾਏ, ਜੰਡਿਆਲਾ, ਚਾਰ ਪਿੰਡ ਜਲੰਧਰ ਦੇ ਵੀ ਗਏ ਸੀਗੇ। ਅੱਜ ਤੁਹਾਡੇ ਕੋਲੇ ਆਏ ਹਾਂ, ਹੁਣ ਇਸ ਤੋਂ ਬਾਅਦ ਲੁਧਿਆਣੇ ਦਾ ਇੱਕ ਪਿੰਡ ਹੈ, ਉੱਥੇ ਜਾਵਾਂਗੇ। ਬੂੰਦ ਬੂੰਦ ਨਾਲ ਹੀ ਸਮੁੰਦਰ ਭਰਦਾ ਜੀ। ਹੁਣ ਤੇਰਾਂ ਹਜ਼ਾਰ ਪਿੰਡਾਂ 'ਚ ਤਾਂ ਜਾ ਨਹੀਂ ਸਕਦੇ, ਪਰ ਘੱਟੋ ਘੱਟ ਇੱਥੋਂ ਕਹਿੰਦੇ ਦਹੀਂ ਜਿੰਨਾ ਮਰਜ਼ੀ ਜਮਾਉਣਾ ਹੋਵੇ, ਪਰ ਜਾਗ ਦਾ ਤਾਂ ਇੱਕ ਚਮਚਾ ਹੀ ਚਾਹੀਦਾ ਹੁੰਦਾ ਹੈ। ਜੇ ਜਾਗ ਤੁਹਾਡੇ ਪਿੰਡੋਂ ਮਿਲ ਗਿਆ, ਆਲੇ ਦੁਆਲੇ ਪਿੰਡਾਂ 'ਚ ਵੀ ਆ ਨਸ਼ਾ ਮੁਕਤੀ ਦਾ ਦਹੀਂ ਜੰਮ ਜੂਗਾ। ਮੈਨੂੰ ਉਮੀਦ ਹੈ ਇਸ ਗੱਲ ਦੀ। ਸਤਿ ਸ੍ਰੀ ਅਕਾਲ। ਸਾਡੇ ਕੋਲੇ ਗੁਰੂਆਂ ਦੀ ਬਾਣੀ ਹੈ, ਸਾਡੇ ਕੋਲੇ ਸ਼ਹੀਦਾਂ ਦੀ ਪ੍ਰੇਰਣਾ ਹੈ। ਸੋ ਅਸੀਂ ਕਿਸੇ ਪੱਖੋਂ ਵੀ ਇਹ ਧਰਤੀ ਜਿਹੜੀ ਹੈ ਉਹ ਘੱਟ ਨਹੀਂ ਹੈਗੀ, ਦੁਨੀਆ 'ਚ ਇਹੋ ਜਿਹੀ ਧਰਤੀ ਕਿਤੇ ਨਹੀਂ ਹੈਗੀ। ਫਿਰ ਵੀ ਕੋਈ ਕਲੰਕ ਲੱਗ ਗਿਆ, ਚਲੋ ਪਿਛਲੀਆਂ ਗੌਰਮੈਂਟਾਂ ਨੇ ਆਪਦੇ ਆਪਦੇ ਪੁੱਤ ਭਤੀਜੇ ਸਾਲੇ ਜੀਜੇ ਪਾਲਣੇ ਸੀ, ਪਾਲ ਲਏ ਉਹਨਾਂ ਨੇ। ਪਾਲ ਕੇ ਵੀ ਕਿੱਥੇ ਜਾਣਗੇ, ਇੱਥੇ ਹੀ ਫਿਰਦੇ ਨੇ। ਕੋਈ ਕਦੇ ਜਾਂਦਾ ਜ਼ਮਾਨਤ ਕਰਾਉਣ, ਕੋਈ ਕਿਤੇ ਜਾਂਦਾ, ਹਨਾ। ਨਾ ਤਾਂ ਮੈਂ ਕੋਈ ਖੱਡ 'ਚ ਹਿੱਸਾ ਪਾਉਣਾ ਰੇਤੇ ਦੀ 'ਚ, ਨਾ ਮੈਂ ਕੋਈ ਢਾਬੇ 'ਚ ਹਿੱਸਾ ਪਾਉਣਾ ਹਵੇਲੀ ਹਵੂਲੀ 'ਚ, ਨਾ ਮੈਂ ਕਿਸੇ ਬੱਸ 'ਚ ਹਿੱਸਾ ਪਾਉਣਾ। ਮੈਂ ਤਾਂ ਹਿੱਸਾ ਪਾਉਣਾ ਤਾਂ ਤਿੰਨ ਸਾਢੇ ਤਿੰਨ ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ, ਹੋਰ ਕਿਤੇ ਹਿੱਸਾ ਪਾਉਣ ਦਾ ਚਾਹ।
ਸੋ ਬਹੁਤ ਤੁਹਾਡਾ ਧੰਨਵਾਦ, ਤੁਸੀਂ ਪਹਿਲਾਂ ਹੀ ਦਿਲ ਜਿੱਤ ਲਿਆ, ਬੋਲਣ ਨੂੰ ਕੁਝ ਰਹਿ ਹੀ ਨਹੀਂ ਗਿਆ। ਮੁੰਡੇ ਬੋਲ ਗਏ ਇੰਨਾ ਜਿਹੜਾ ਦਿਲੋਂ ਬੋਲ ਗਏ, ਤਾਂ ਮੈਨੂੰ ਲੱਗਦਾ ਨਹੀਂ ਇਸ ਤੋਂ ਬਾਅਦ ਹੁਣ ਕੁਝ ਬੋਲੀਏ। ਬਸ ਮੈਂ ਇੰਨਾ ਹੀ ਕਹਿਣਾ, ਸਰਕਾਰ ਵੱਲੋਂ ਕੁਝ ਵੀ ਚਾਹੀਦਾ ਹੋਇਆ ਬੇਫਿਕਰ ਹੋ ਕੇ ਆ ਜਿਓ, ਆਪਣੇ ਐਮਐਲਏ ਨੂੰ ਦੱਸ ਦਿਓ, ਆਪਣੇ ਸਰਪੰਚ ਨੂੰ ਦੱਸ ਦਿਓ, ਗੱਲ ਸਾਡੇ ਤੱਕ ਪਹੁੰਚੂਗੀ। ਔਰ ਨੌਕਰੀਆਂ ਪੜ੍ਹ ਲਓ, ਬਸ ਮੈਰਿਟ ਦੇ ਆਧਾਰ ਤੇ ਨੌਕਰੀਆਂ ਮਿਲਦੀਆਂ ਨੇ। ਪਚਵੰਜਾ ਹਜ਼ਾਰ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, ਇੱਕ ਬੰਦਾ ਹੱਥ ਖੜਾ ਕਰ ਦੇ ਵੀ ਇੱਕ ਰੁਪਈਆ ਵੀ ਲੱਗ ਗਿਆ ਹੋਵੇ ਜਾਂ ਕਿਸੇ ਐਮਐਲਏ ਦੀ ਜਾਂ ਮੰਤਰੀ ਦੀ ਸਿਫਾਰਿਸ਼ ਲਾਉਣੀ ਪੈ ਗਈ ਹੋਵੇ। ਨਾ, ਇੱਕ ਘਰ 'ਚ ਤਿੰਨ ਤਿੰਨ ਨੌਕਰੀਆਂ ਵੀ ਮਿਲੀਆਂ ਨੇ, ਤਿੰਨੇ ਬੱਚੇ ਵਧੀਆ ਪੜ੍ਹ ਗਏ, ਤਿੰਨ ਨੌਕਰੀਆਂ ਮਿਲ ਗਈਆਂ। ਕੋਈ ਐਸਡੀਓ ਲੱਗ ਗਿਆ, ਕੋਈ ਪਟਵਾਰੀ ਲੱਗ ਗਿਆ, ਕੋਈ ਡੀਐਸਪੀ ਬਣ ਗਿਆ। ਸੋ ਜਿਹੜਾ ਵੀ ਕੰਪੀਟੀਸ਼ਨ ਦਾ ਐਗਜ਼ਾਮ ਦਿਓਗੇ ਉਹ ਚੋਂ ਨੰਬਰ ਲੈ ਆਓ ਤੇ ਨੌਕਰੀਆਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ। ਵੱਡੀਆਂ ਵੱਡੀਆਂ ਕੁਰਸੀਆਂ ਪੰਜਾਬੀਓ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ। ਆਓ, ਪੜ੍ਹੋ, ਉੱਥੇ ਬੈਠੋ, ਫੈਸਲੇ ਲਓ ਤੇ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਓ। ਜਿਉਂਦੇ ਵਸਦੇ ਰਹੋ, ਤਰੱਕੀਆਂ ਕਰੋ, ਵਧੋ ਫੁੱਲੋ, ਆਬਾਦ ਰਹੋ, ਜ਼ਿੰਦਾਬਾਦ ਰਹੋ। ਦੋਨੇ ਹੱਥ ਉੱਪਰ ਚੱਕ ਕੇ ਇੱਕ ਜੈਕਾਰਾ ਛੱਡ ਦਿਓ, ਬੋਲੇ ਸੋ ਨਿਹਾਲ। ਹਾਂਜੀ ਹਾਂਜੀ, ਯੂਨੀਵਰਸਿਟੀ ਆਪਣੇ ਇੱਥੇ ਆਯੁਰਵੈਦਿਕ ਤਾਂ ਬਣ ਹੀ ਰਹੀ ਹੈ, ਇੱਕ ਮੈਡੀਕਲ ਕਾਲਜ ਵੀ ਹੁਸ਼ਿਆਰਪੁਰ ਬਣ ਰਿਹਾ, ਮੈਡੀਕਲ ਕਾਲਜ ਹੁਸ਼ਿਆਰਪੁਰ ਚ ਬਣ ਰਿਹਾ। ਤਿੰਨ ਮੈਡੀਕਲ ਕਾਲਜ ਜਿਹੜੇ ਨੇ ਉਹਨਾਂ ਦਾ ਕੰਮ ਚੱਲ ਪਿਆ, ਤਿੰਨ ਮੈਡੀਕਲ, ਇੱਕ ਕਪੂਰਥਲਾ, ਇੱਕ ਹੁਸ਼ਿਆਰਪੁਰ, ਇੱਕ ਸੰਗਰੂਰ। ਹਾਂਜੀ, ਨਹੀਂ ਨਹੀਂ, ਜਦੋਂ ਮੈਡੀਕਲ ਕਾਲਜ ਬਣਦਾ ਨਾ ਬਾਈ ਜੀ, ਤਾਂ ਉਹਦੇ ਵਿੱਚ ਇਹ ਕਲੌਜ਼ ਹੈ ਕਿ ਉਸ ਇਲਾਕੇ ਦਾ ਹਸਪਤਾਲ ਤਿੰਨ ਸੌ ਬੈੱਡ ਦਾ ਕਰਨਾ ਪੈਂਦਾ ਅਪਡੇਟ, ਕਿਉਂਕਿ ਉਹ ਉੱਥੋਂ ਦੇ ਬੱਚੇ ਉੱਥੇ ਹੀ ਪ੍ਰੈਕਟਿਸ ਕਰਦੇ ਆ। ਖੁਦ ਹਸਪੀਟਲ ਦੇ ਜਿਹੜਾ ਮੈਡੀਕਲ ਕਾਲਜ ਹੈ ਉਹਦੇ ਵਿੱਚ ਵੀ ਇੱਕ ਹਸਪੀਟਲ ਹੁੰਦਾ। ਸੋ ਦੋ ਤਿੰਨ ਕੈਂਪ ਹੁੰਦੇ ਆ। ਸੋ ਨਾਲ ਜਦੋਂ ਕਾਲਜ ਬਣ ਗਿਆ, ਐਮਬੀਬੀਐਸ ਕਰਨ ਬੱਚੇ ਆ ਗਏ, ਤਾਂ ਤੁਹਾਡੇ ਇਲਾਕੇ ਦੇ ਬੱਚੇ ਹੋਣਗੇ ਉਹ। ਜਿੰਦਾਬਾਦ, ਸਤਿ ਸ੍ਰੀ ਅਕਾਲ। ਮੈਂ ਬੇਨਤੀ ਕਰਦਾ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਜ਼ੋਰਦਾਰ ਤਾੜੀਆਂ ਦੇ ਵਿੱਚ ਕਿ ਉਹ ਆ ਕੇ ਆਪਣਾ ਵਿਚਾਰ ਵੀ ਰੱਖਣ ਤੇ।